ਕੀ ਮੰਗਾਂ ਸੀ ਲੋਟੋ ਦਾ ਕੀ ਹੋਣ ਨੂੰ ਕੀ ਸੋਚੀ ਸਾਰੀ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ ਜਿਹੜੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ ਜਿਨ੍ਹਾਂ ਦੀ ਰੈਨਮਾਈ ਹੈਡ ਜਿਹੜਾ ਸਾਡੇ ਡੀਐਸਪੀ ਰਾਜਕੁਮਾਰ ਜੀ ਡੀਐਸਪੀ ਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਐ ਲਾਈਆਂ ਜਿਗੀਆਂ ਸੀਗੀਆਂ ਜਿਹੜੀ 29 ਤਿੰਨ 2024 ਨੂੰ ਅਜਨਾਲੇ ਇੱਥੇ ਚਕਾਵਾں ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ ਜਿੱਥੇ ਪੌਣੇ 5 ਵਜੇ ਸਵੇਰੇ ਇਹਨਾਂ ਦੇ ਸ੍ਰੀਂਦਰਪਾਲ ਦੇ ਘਰੇ ਪੌਣੇ 5 ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ ਉਹ ਜਦੋਂ ਪੌਣੇ 5 ਆਪਣੀ ਦੁਕਾਨ ਤੇ ਚਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਤੇ ਅੰਦਰ ਲਿਆ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਤਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ ਜਿਹਦੇ ਤਹਿਤ ਸਾਨੂੰ ਅੱਜ ਇਹ ਬਹੁਤ ਵੱਡੀ ਸਫਲਤਾ ਮਿਲੀ ਆ ਜਿਸ ਦੇ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ 11 ਲੱਖ ਰੁਪਈਆ ਔਰ ਜਿਹੜਾ ਪਿਸਤਲ ਸੀਗਾ ਜੋ ਲੈ ਕੇ ਆਏ ਸੀ ਇਹ ਉਹ ਖਡਾਣਾ ਪਿਸਤਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ ਇਸੋਸਾ ਕਿਵੇਂ ਇਹਨਾਂ ਵਾਅਦਿਆਂ ਨੂੰ ਜੰਮਤਾ ਸਾਰਾ ਕਿਸ ਤਰ੍ਹਾਂ ਇਹ ਉਲਟ ਤੱਕ ਬਣਦਾ ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ ਉਹਦੇ ਚ ਇਹ ਹੈ ਵੀ ਇਹ ਇਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ ਉਹ ਜਿਹੜਾ ਹੈਗਾ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਤੁਹਾਨੂੰ ਗਾਂ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਇਹਨਾਂ ਬੰਦਿਆਂ ਨੂੰ ਜ ਫੜਾਂਗੇ ਉਹ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ ਨੇ ਇਹਨਾਂ ਨਾਲ ਹੋਰ ਵੀ ਹੈਗੇ ਆ ਚਾਰ ਬੰਦੇ ਵਾਰਦਾਤ ਨੂੰ ਜਾਮ ਦੇ ਨਾਲ ਇਹੀ ਆ ਪਰ ਇਹਨਾਂ ਨਾਲ ਜਿਹੜੇ ਪਿੱਛੇ ਕਾਂਸਪਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ ਉਹ ਹੋਰ ਹੈਗੇ ਆ ਜਿਹਨਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝ ਕੀਤੀ ਜਾਊਗਾ ਮਹਿਲਾ ਵੀ ਇਨਵੋਲਡ ਹੈਗੀ ਹੈ ਇਸ ਮਾਮਲੇ ਵਿੱਚ ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਕੋਈ ਲੇਡੀ ਵੀ ਇਹਦੇ ਚੱਕਰ ਵਿੱਚ ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੇ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ ਸਰ ਪੇਸ਼ ਕੀਤਾ ਗਿਆ ਗੁਰਚਨ ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦੰਦ ਰਮਾਲ ਹੈਗਾ ਸਾਨੂੰ ਹਾਸਲ ਹੋਇਆ ਅੱਜ ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ ਵਿੱਚ ਪਹਿਲਾ ਹੈਗਾ ਅਸ਼ੋਕ ਕੁਮਾਰ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਰਨਗਰ ਪਟਾਲਾ ਰੋਡ ਅੰਮ੍ਰਿਤਸਰ ਦਾ ਦੂਜਾ ਹੈਗਾ ਪਵਨ ਸ਼ਰਮਾ ਉਰਪਮਾ ਪੁੱਤਰ ਰਮੇਸ਼ ਚੰਦ ਵਾਸੀ ਵਾਰਡ ਨੰਬਰ 3 ਅਜਨਾਲਾ ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਰਵਿੰਦਰ ਸਿੰਘ ਵਾਸੀ ਵਾਰ ਨੰਬਰ 13 ਰਾਇਆ ਸੰਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ ਪੁੱਤਰ ਦੇਸ਼ ਰਾਜ ਵਾਸੀ ਮਕਾਨ ਨੰਬਰ 1 ਅਮਰ ਰੇਵਨਿਊ ਕੋਲ ਰੋਡ ਅਮਰਸਰ ਇਹਨਾਂ ਨੂੰ ਚਾਹ ਉਹ ਅਸੀਂ ਗ੍ਰਿਫਤਾਰ ਕਰਕੇ ਕੋਰਟ ਚ ਪੇਸ਼ ਕਰਕੇ 5 ਦਿਨ ਦਾ ਪੋਸਟ ਰਮਾਨਸ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਰ 골ਡ ਵੀ ਕਿਉਂਕਿ ਜਿਹਾ ਕਾਫੀ ਜੋ ਸਰ ਪਤਾ ਹੈ ਉਹੀ ਨਹੀਂ ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ 골ਡ ਬਾਰੇ ਇਹਨਾਂ ਦਾ ਰਿਮਾਨ ਹਾਸਲ ਕੀਤਾ ਜੋ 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 ਪੁੱਛਗੇ ਤੇ ਸਾਹਮਣੇ ਆਊਗਾ ਤੁਹਾਨੂੰ ਸਭ ਸਾਂਝਾ ਕੀਤਾ ਜੀ ਸਿਰ ਪਤਾ ਲੱਗਦਾ ਕਿ ਇਹ ਇਹਦੇ ਪੈਸੇ ਜਿਹੜੇ ਇਹਨੇ ਕਿੱਥੇ ਲੈ ਕੇ ਗਏ ਨੇ ਕਿ ਕੀ ਕਰ ਰਹੇ ਸੀ ਕਿੱਥੇ ਇਕੱਠੇ ਹੋਏ ਸੀ ਬਾਕੀ ਕਿਤਾ ਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰੀਤਾ ਜੀ ਇਹਨਾਂ ਦੇ ਪੁਰਾਣਾ ਆਦਨਾ ਮੁਲਜ਼ਮ ਹੈਗੇ ਆ ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ ਪਵਨ ਕੁਮਾਰ ਹੋਇਆ ਸ਼ੋਕ ਕੁਮਾਰ ਹੋਇਆ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਪਰ ਮਾਨ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋੜ੍ਹੀ ਪੁੱਛਗਿੱਛ ਕੀਤੀ ਜਾਊਗੀ ਔਰ ਪੈਸੇ ਤੇ ਜਿਹੜਾ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗਾ ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ ਉਹ ਕਿੱਚੇ ਸਟੇਜ 'ਤੇ ਆ ਜਿਹੜਾ ਮਰਡਰ ਦਾ ਇਹ ਮੁਕੱਦਮਾ ਸੀ ਆਇਆ ਇਹ ਤੇ 302 ਦਾ ਮੁਕੱਦਮਾ ਦਰਜ ਸੀ 2004 ਦੇ ਵਿੱਚ ਉਹਦੇ 'ਚ ਉਹ ਬਰੀ ਹੋ ਚੁੱਕਾ ਹੈ